ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਟਿਆਲੇ ਤੋਂ ਜਿਹੜਾ ਹਾਈਵੇ ਜਾ ਰਿਹਾ ਹੈਗਾ, ਤਸਵੀਰ ਵਿੱਚ ਦੇਖ ਰਹੇ ਹੋ ਤੁਸੀਂ ਭਵਾਨੀਗੜ੍ਹ ਨੂੰ। ਥੋੜ੍ਹੇ ਦਿਨ ਪਹਿਲਾਂ ਨਾ ਇੱਥੇ ਇੱਕ ਹਾਦਸਾ ਵਾਪਰਿਆ, ਇੱਕ ਬੱਸ ਨੂੰ ਅੱਗ ਲੱਗ ਗਈ ਸੀ, ਵੋਲਵੋ ਬੱਸ ਨੂੰ। ਇਸ ਜਗ੍ਹਾ ਤੇ ਉਹ ਅੱਗ ਲੱਗੀ ਸੀ ਤੇ ਸਾਰੀ ਸੜ ਕੇ ਸਵਾਹ ਹੋ ਗਈ। ਤੁਸੀਂ ਦੇਖ ਸਕਦੇ ਹੋ ਆਹ ਤਸਵੀਰ ਦੇ ਵਿੱਚ, ਬਿਲਕੁਲ ਨਵੀਂ ਗੱਡੀ ਸੀ। PB 10 JD 1534 number ਹੈ। ਪੂਰੀ ਦੀ ਪੂਰੀ ਗੱਡੀ ਜਿਹੜੀ ਹੈ, ਵੋਲਵੋ ਬੱਸ ਜਿਹੜੀ ਸੜ ਕੇ ਸਵਾਹ ਹੋ ਗਈ। ਤੁਸੀਂ ਦੇਖ ਸਕਦੇ ਹੋ ਬਾਈ, ਟਾਇਰ ਸੀਗੇ, ਅਲੋਏ ਵੀਲ ਅੱਛੇ ਪਾਏ ਹੋਏ, ਵਧੀਆ ਪਾਏ ਹੋਏ ਸੀਗੇ, ਸਾਰੇ ਸੜ ਕੇ ਸਵਾਹ ਹੋ ਗਏ ਆ। ਆਹ ਦੇਖੋ, ਕੱਲਾ ਸਟੀਅਰਿੰਗ ਦਾ ਫਰੇਮ ਹੀ ਰਹਿ ਗਿਆ। ਸ਼ੀਸ਼ੇ ਸੀਗੇ ਸਾਰੇ ਚਕਨਾਚੂਰ ਹੋਏ ਤੇ ਸਾਰੀ ਗੱਡੀ ਹੈ ਜਿਹੜੀ ਸੜ ਕੇ ਸਵਾਹ ਹੋ ਗਈ ਹੈ। ਤੇ ਅਸੀਂ ਇੱਥੇ ਪੁੱਛਿਆ ਕਈ ਬੰਦਿਆਂ ਨੂੰ ਕਿ ਬਾਈ ਇਹਦੇ ਵਿੱਚ ਜਿਹੜਾ ਸਮਾਨ ਸੀਗਾ, ਸਵਾਰੀਆਂ ਸੀਗੀਆਂ, ਕਹਿੰਦੇ ਵੀ ਉਹ ਨਿਕਲ ਗਈਆਂ, ਸਵਾਰੀਆਂ ਵੀ ਨਿਕਲ ਗਈਆਂ ਤੇ ਸਮਾਨ ਵੀ ਜਿਹੜਾ ਸੀਗਾ ਕੱਢ ਲਿਆ ਸੀਗਾ। ਤੇ ਬਾਈ ਜੀ ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਸਵਾਹ ਹੋ ਗਿਆ ਸੜ ਕੇ ਸਮਾਨ, ਸਿਰਫ ਕੱਲਾ ਲੋਹਾ ਫਰੇਮ ਉਹੀ ਰਹਿ ਗਿਆ ਇਸ ਬੱਸ ਦਾ। ਤੇ ਇੱਥੇ ਜਿਹੜੇ ਬਾਈ ਹੁਣੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਹ ਸੀਟਾਂ ਦੇ ਜਿਹੜੇ ਕਵਰ ਕੁਵਰ ਸੀ ਸਾਰੇ ਜਿਹੜੇ ਸੜ ਕੇ ਆ ਸਵਾਹ ਹੋ ਗਏ ਆ। ਤੇ ਅਚਾਨਕ ਇਹ ਭੱਜੀ ਜਾਂਦੀ ਬੱਸ ਨੂੰ ਅੱਗ ਲੱਗ ਗਈ ਸੀ। ਕਾਰਨ ਇਹਦਾ ਜਾਂ ਤਾਂ ਡਰਾਈਵਰ ਦੱਸ ਸਕਦਾ ਤੇ ਜਾਂ ਇੱਥੇ ਮੌਕੇ ਤੇ ਜਿਹੜੇ ਬੰਦੇ ਸੀਗੇ ਉਹ ਦੱਸ ਸਕਦੇ ਨੇ। ਆਹ ਦੇਖ ਸਕਦੇ ਹੋ ਬਈ, ਛੱਤ ਵਗੈਰਾ ਸਾਰਾ ਕੁਛ ਜਿਹੜਾ ਸੀਗਾ ਨਾ ਬਿਲਕੁਲ ਰਾਖ ਹੋ ਗਿਆ। ਜਿਹੜੇ ਟਾਇਰ ਸੀਗੇ, ਟਾਇਰ ਵੀ ਦੇਖ ਸਕਦੇ ਹੋ ਤੁਸੀਂ ਰਾਖ ਹੋ ਗਏ ਆ। ਬਿਲਕੁਲ ਹੀ ਸੜ ਕੇ ਸਵਾਹ ਹੋ ਗਈ ਇਹ। ਬੜਾ ਵੱਡਾ ਨੁਕਸਾਨ ਹੋਇਆਗਾ। ਫਿਰ ਵੀ ਚਲੋ ਬਾਈ ਨੇ ਜਿਹੜੀਆਂ ਜਾਨਾਂ ਬੈਠੀਆਂ ਸੀ ਕੀਮਤੀ, ਉਹਨਾਂ ਨੂੰ ਬਚਾਇਆ, ਸੇਫ ਉਹਨਾਂ ਨੂੰ ਬਾਹਰ ਕੱਢਿਆ। ਤੇ ਇਸ ਢਾਬੇ ਦੇ ਲਾਗੇ ਇਹ ਜਿਹੜਾ ਸੀਗਾ ਨੁਕਸਾਨ ਹੋਇਆ। ਸਰਦਾਰ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ। ਕੀ ਗੱਲ ਹੋ ਗਈ ਸੀ ਇਹ ਬੱਸ ਨੂੰ?
ਇਹ ਬੱਸ ਬਈ ਮਗਰੋਂ ਇੰਜਣ 'ਚੋਂ ਕੋਈ ਪ੍ਰੋਬਲਮ ਆਈ ਇਹਨਾਂ ਨੂੰ, ਅੱਗ ਲੱਗ ਗਈ।
ਅੱਛਾ ਜੀ। ਤੇ ਸਵਾਰੀਆਂ ਕਿੰਨੀ ਕੁ ਸੀਗੀਆਂ?
ਸਵਾਰੀਆਂ ਭਰੀ ਹੋਈ ਸੀ।
ਭਰੀ ਹੋਈ ਸੀ, ਹਨਾ? ਉਹਨਾਂ ਨੂੰ ਤਾਂ, ਸਵਾਰੀਆਂ ਨੂੰ ਤਾਂ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈ?
ਸਾਰੇ ਬਚ ਗਏ।
ਸਾਰੇ ਠੀਕ ਰਹਿ ਗਏ, ਹਨਾ? ਤੇ ਕੀ ਹੋਇਆ ਹੈ ਜਾਂ ਕੀ ਹੋਇਆ ਹਾਦਸਾ ਹੈਗਾ?
ਹੋਰ ਕੋਈ ਹਾਦਸਾ ਨਹੀਂ, ਬਸ ਇਹਦਾ ਖੜਾ ਸੀ, ਉਹਨੇ ਬੱਤੀ ਆ ਗਈ ਤਾਂ ਇੰਜਣ 'ਚੋਂ ਪ੍ਰੋਬਲਮ ਆ ਗਈ, ਬਸ ਉਹਨੇ ਰੋਕੀ ਬੱਸ, ਨਾਲ ਦੀ ਨਾਲ ਅੱਗ ਲੱਗ ਗਈ।
ਅੱਛਾ, ਨਾਲ ਦੀ ਨਾਲ ਹੀ ਅੱਗ ਲੱਗ ਗਈ।
ਹਾਂ, ਬਸ ਫਿਰ ਸਵਾਰੀਆਂ ਨਿਕਲਣ ਨੂੰ 5-4 ਮਿੰਟ ਮਿਲੇ ਨੇ, ਬਾਕੀ ਨਹੀਂ ਤਾਂ ਫਿਰ ਕੰਮ ਖਰਾਬ ਹੋ ਜਾਂਦਾ।
ਚਲੋ ਫਿਰ ਵੀ ਆਪਾਂ ਪਰਮਾਤਮਾ ਨੂੰ ਕਹਿੰਦੇ ਹਾਂ ਵੀ ਸਵਾਰੀਆਂ ਜਿਹੜੀਆਂ ਸੇਫ ਬਚ ਗਈਆਂ।
ਤੇ ਚਲੋ ਲੋਹਾ ਤਾਂ ਚਲੋ ਕਹਿੰਦੇ ਆ ਵੀ ਦੁਬਾਰੇ ਬਣ ਜਾਣਾ, ਹਨਾ?
ਬਣੇ ਨਾ ਬਣੇ ਜੀ, ਸਾਲਾ ਹੋ ਗਿਆ।
ਹਾਂ। ਹਾਂ ਹਾਂ, ਬਿਲਕੁਲ। ਫਿਰ ਵੀ ਤੁਸੀਂ ਦੇਖੋ ਕਿ ਜਿਹੜੀ ਇਹ ਬੱਸ ਸੀਗੀ ਨਾ, ਬਿਲਕੁਲ ਸੜ ਕੇ ਸਵਾਹ ਹੋ ਗਈ ਹੈ। ਕੋਈ ਇਦਾਂ ਦਾ ਪਾਰਟ ਨਹੀਂ ਰਿਹਾ, ਸਿਰਫ ਇਕੱਲਾ ਫਰੇਮ ਫਰੇਮ ਰਹਿ ਗਿਆ ਲੋਹੇ ਦਾ। ਤੇ ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕੋਈ ਸਾਧਨ ਤੋਰਦੇ ਹੋ ਜਿੱਥੋਂ ਵੀ ਜਾਂ ਬੱਸ ਅੱਡੇ ਤੋਂ ਬੱਸ ਚਲਾਉਂਦੇ ਹੋ, ਪਲੀਜ਼ ਉਹਦਾ ਇੱਕ ਵਾਰੀ ਤਾਂ ਚੰਗੀ ਤਰ੍ਹਾਂ ਉਹਨੂੰ ਦੇਖਭਾਲ ਕਰਿਆ ਕਰੋ ਕਿ ਕਿਤੋਂ ਕੋਈ ਲੀਕਿੰਗ ਤਾਂ ਨਹੀਂ ਹੋ ਰਹੀ ਜਾਂ ਕੋਈ ਸ਼ਾਰਟ ਸਰਕਟ ਤਾਂ ਨਹੀਂ ਹੋ ਰਿਹਾ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰੇ।